ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੇ ਕਨਵੀਨਰ ਤੇ ਪੰਜਾਬ ਗਵਰਨਮੈਂਟ Pensioner Association ਦੇ ਪ੍ਰਧਾਨ ਭਜਨ ਸਿੰਘ ਗਿੱਲ ਵੱਲੋਂ ਕੀਤੇ ਗਏ ਅਹਿਮ ਐਲਾਨ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। 2022 ਦੀਆਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਮੁਲਾਜ਼ਮਾਂ, ਪੈਨਸ਼ਨਰਾਂ ਤੇ ਹੋਰ ਵਰਗਾਂ ਦੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਤੇ ਵੱਡੇ ਵੱਡੇ ਐਲਾਨ ਕੀਤੇ ਸੀ, ਪਰੰਤੂ ਹੁਣ ਲਗਭਗ 4 ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਉਹ ਸਾਰੇ ਹੀ ਵਾਅਦੇ ਲਗਭਗ ਠੁੱਸ ਹੀ ਹੋ ਕੇ ਜਾਪਦੇ ਹਨ ਤੇ ਮੁਲਾਜ਼ਮਾਂ, ਪੈਨਸ਼ਨਰਾਂ ਨੂੰ ਕੋਈ ਮੀਟਿੰਗ ਵੀ ਨਹੀਂ ਦਿੱਤੀ ਜਾਂਦੀ। ਜੇਕਰ ਮੀਟਿੰਗ ਦਿੱਤੀ ਵੀ ਜਾਂਦੀ ਹੈ ਤਾਂ ਫਿਰ ਉਸ ਨੂੰ ਪੋਸਟਪੋਨ ਕਰ ਦਿੱਤਾ ਜਾਂਦਾ ਹੈ ਜਾਂ ਕੈਂਸਲ ਕਰ ਦਿੱਤਾ ਜਾਂਦਾ ਹੈ। ਇੱਕ ਤਰ੍ਹਾਂ ਦੇ ਨਾਲ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਕਹਿਣ ਨੂੰ ਦਿਲ ਤਾਂ ਨਹੀਂ ਕਰਦਾ, ਪਰੰਤੂ ਕਹਿਣਾ ਵੀ ਪੈਂਦਾ ਹੈ ਕਿ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਠਿੱਠ ਕਰਨ ਤੇ ਜਲੀਲ ਕਰਨ ਤੇ ਹੀ ਉਤਰ ਆਈ ਹੈ, ਕਿਉਂਕਿ ਹਜ਼ਾਰਾਂ ਰੁਪਏ ਖਰਚ ਕਰਕੇ ਜਦੋਂ ਉਹ ਮੀਟਿੰਗ ਦੇ ਵਾਸਤੇ ਜਿਸ ਦਾ ਕਿ ਐਲਾਨ ਕੀਤਾ ਗਿਆ ਹੁੰਦਾ ਹੈ ਤੇ ਸੱਦਾ ਦਿੱਤਾ ਗਿਆ ਹੁੰਦਾ ਹੈ, ਹਜ਼ਾਰਾਂ ਰੁਪਏ ਖਰਚ ਕਰਕੇ ਤੇ ਦੂਰੋਂ ਦੂਰੋਂ ਚੱਲ ਕੇ ਜਦੋਂ ਆਗੂ ਉੱਥੇ ਪਹੁੰਚਦੇ ਹਨ ਤਾਂ ਕਹਿ ਦਿੱਤਾ ਜਾਂਦਾ ਹੈ ਕਿ ਅੱਜ ਦੀ ਮੀਟਿੰਗ ਕੈਂਸਲ ਹੈ ਤੇ ਇਹ ਹੁਣ ਅੱਗੇ ਕਿਸੇ ਦਿਨ ਕੀਤੀ ਜਾਵੇਗੀ। ਇਸ ਤਰ੍ਹਾਂ ਇੱਕ ਵਾਰੀ ਨਹੀਂ ਹੋਇਆ, ਬਹੁਤ ਵਾਰੀ ਹੋ ਚੁੱਕਿਆ ਹੈ ਤੇ ਇਸ ਦੇ ਨਾਲ ਜੋ ਮੁਲਾਜ਼ਮ ਪੈਨਸ਼ਨਰ ਸਨ ਉਹ ਠੱਗੇ ਠੱਗੇ ਮਹਿਸੂਸ ਕਰਦੇ ਹਨ ਤੇ ਉਹ ਆਪਣੇ ਆਪ ਨੂੰ ਕੋਸਦੇ ਹਨ ਕਿ ਜਦੋਂ ਇਹ ਸਰਕਾਰ ਆਈ ਸੀ ਤਾਂ ਉਹਨਾਂ ਨੇ ਫੁੱਲਾਂ ਦੀ ਵਰਖਾ ਉਹਨਾਂ ਤੇ ਕੀਤੀ ਸੀ, ਇਸ ਆਸ ਨਾਲ ਕਿ ਇਹ ਸਰਕਾਰ ਉਹਨਾਂ ਦੇ ਵਾਸਤੇ ਹਰੇਕ ਤਰ੍ਹਾਂ ਦੇ ਨਾਲ ਪੈਨਸੀਆ ਸਾਬਤ ਹੋਵੇਗੀ, ਪਰੰਤੂ ਹੋਇਆ ਇਸ ਦੇ ਉਲਟ। ਅੱਜ ਵੀ ਇੰਨਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਉਹਨਾਂ ਦੇ ਮਸਲੇ ਜਿਉਂ ਦੇ ਤਿਉਂ ਹੀ ਹਨ। ਇਸ ਕਰਕੇ ਹੁਣ ਆਗੂਆਂ ਵੱਲੋਂ ਇੱਕ ਵੱਡਾ ਐਕਸ਼ਨ ਕੀਤਾ ਜਾ ਰਿਹਾ ਹੈ, ਜਿਸ ਦਾ ਕਿ ਐਲਾਨ ਭਜਨ ਸਿੰਘ ਗਿੱਲ, ਜੋ ਕਿ ਪੰਜਾਬ ਗਵਰਨਮੈਂਟ Pensioner Association ਦੇ ਪ੍ਰਧਾਨ ਹਨ, ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਹੈ। ਤਾਂ ਆਓ ਜਾਣਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ ਆਪਣੀਆਂ ਮੰਗਾਂ ਬਾਰੇ ਤੇ ਇਸ ਕੀਤੇ ਜਾਣ ਵਾਲੇ ਐਕਸ਼ਨ ਦੇ ਬਾਰੇ। ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦੇ ਕਨਵੀਨਰ ਤੇ ਪੰਜਾਬ ਗਵਰਨਮੈਂਟ Pensioner Association Punjab ਦੇ ਸੂਬਾ ਪ੍ਰਧਾਨ ਭਜਨ ਸਿੰਘ ਗਿੱਲ ਨੇ ਇੱਕ ਪ੍ਰੈਸ ਬਿਆਨ ਜਾਰੀ ਕਰਦਿਆਂ ਪ੍ਰੈਸ ਨੂੰ ਜਾਣਕਾਰੀ ਦਿੱਤੀ ਸੀ ਕਿ ਪੰਜਾਬ ਸਰਕਾਰ ਵੱਲੋਂ ਮੁਲਾਜ਼ਮਾਂ ਪੈਨਸ਼ਨ ਦੀਆਂ ਮੰਗਾਂ ਮੰਨਣ ਦੀ ਬਜਾਏ ਮੀਟਿੰਗਾਂ ਦੇ ਦਿੱਤੀਆਂ ਜਾਂਦੀਆਂ ਰਹੀਆਂ ਹਨ, ਪਰ ਇਹ ਮੀਟਿੰਗਾਂ ਸਿਰਫ ਡੰਗ ਟਪਾਊ ਤੇ ਲਾਰਿਆਂ ਲੱਪਿਆਂ ਤੋਂ ਵੱਧ ਹੋਰ ਕੁਝ ਵੀ ਨਹੀਂ ਹੁੰਦੀਆਂ। ਕਦੇ ਮੀਟਿੰਗਾਂ ਦੇ ਕੇ ਹਜ਼ਾਰਾਂ ਰੁਪਏ ਖਰਚ ਕਰਕੇ ਪਹੁੰਚੇ ਸਾਂਝਾ ਫਰੰਟ ਦੇ ਆਗੂਆਂ ਨੂੰ ਬੇਰੰਗ ਹੀ ਮੋੜਿਆ ਜਾਂਦਾ ਰਿਹਾ ਹੈ।
ਹਾਂਜੀ, ਇਹ ਧਿਆਨ ਰੱਖਣ ਯੋਗ ਗੱਲ ਹੈ ਕਿ ਇਹ ਇੱਕ ਵਾਰੀ ਨਹੀਂ ਵਾਪਰਿਆ, ਬਹੁਤ ਵਾਰੀ ਵਾਪਰ ਚੁੱਕਿਆ ਹੈ, ਜਿਸ ਦੇ ਨਾਲ ਕਿ ਸਾਰਿਆਂ ਨੂੰ ਬਹੁਤ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕਦੇ ਮੰਗਾਂ ਤੇ ਗੱਲਬਾਤ ਕਰਕੇ ਪਰਨਾਲਾ ਜਿਉਂ ਦਾ ਤਿਉਂ ਹੀ ਲਟਕਦਾ ਛੱਡ ਦਿੱਤਾ ਜਾਂਦਾ ਹੈ। ਕਹਿਣ ਦਾ ਭਾਵ ਇਹ ਹੈ ਕਿ ਮੰਗਾਂ ਨੂੰ ਸੁਣਿਆ ਤਾਂ ਜਾਂਦਾ ਹੈ, ਪਰੰਤੂ ਜਦੋਂ ਪ੍ਰੈਕਟੀਕਲੀ ਇੰਪਲੀਮੈਂਟੇਸ਼ਨ ਕਰਨ ਦੀ ਗੱਲ ਆਉਂਦੀ ਹੈ ਤਾਂ ਉੱਥੇ ਫਿਰ ਪਰਨਾਲਾ ਉੱਥੇ ਦਾ ਉੱਥੇ ਹੀ ਰਹਿ ਜਾਂਦਾ ਹੈ, ਭਾਵ ਕਿ ਉਸ ਨੂੰ ਕੋਈ ਵੀ ਇੰਪਲੀਮੈਂਟ ਕੀਤਾ ਨਹੀਂ ਜਾਂਦਾ। ਸੁਰਿੰਦਰ ਰਾਮ ਕੁੱਸਾ ਸਾਂਝਾ ਫਰੰਟ ਦੇ ਸੂਬਾ ਕਮੇਟੀ ਮੈਂਬਰ ਤੇ ਪੰਜਾਬ ਗਵਰਨਮੈਂਟ Pensioner Association ਦੇ ਸੂਬਾ ਜਨਰਲ ਸਕੱਤਰ ਨੇ ਸਰਕਾਰ ਨੂੰ ਸਵਾਲ ਕੀਤਾ ਹੈ ਕਿ ਪੰਜਾਬ ਦੇ ਮੁਲਾਜ਼ਮਾਂ ਪੈਨਸ਼ਨਰਾਂ ਨੂੰ ਵਧੀ ਹੋਈ ਮਹਿੰਗਾਈ ਦੇ ਵਾਧੇ ਕਰਕੇ ਡੀਏ ਜੋ 42% ਤੋਂ 58% ਕਰਨਾ ਹੈ, ਉਹਦੇ ਵਾਸਤੇ ਕਿਹੜੀਆਂ ਮੀਟਿੰਗਾਂ ਦੀ ਲੋੜ ਹੈ ਤੇ ਇਹਦੇ ਬਾਰੇ ਕੀ ਵਿਚਾਰ ਵਟਾਂਦਰਾ ਕਰਨਾ ਹੈ। ਤਾਂ ਇਹ ਤਾਂ ਹੁਣ ਅੰਡਰਸਟੂਡ ਹੀ ਹੈ ਕਿ ਕੇਂਦਰ ਸਰਕਾਰ ਨੇ ਜਦੋਂ ਕਿ 58% ਡੀਏ ਦਿੱਤਾ ਹੈ ਤੇ ਗੁਆਂਢੀ ਰਾਜਾਂ ਨੇ ਵੀ ਇਹ ਦਿੱਤਾ ਹੈ 58% ਡੀਏ, ਤੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ 42% ਡੀਏ ਲੈਣ ਵਾਸਤੇ ਮਜਬੂਰ ਹਨ। ਇਹਦੇ ਵਾਸਤੇ ਕਿਹੜਾ ਕੋਈ ਘੋਖ ਕਰਨੀ ਹੈ ਤੇ ਮੰਥਨ ਕਰਨਾ ਹੈ ਮੀਟਿੰਗਾਂ ਕਰਕੇ? ਉਹ ਤਾਂ ਫਿਰ ਮੀਟਿੰਗਾਂ ਦਾ ਤਾਂ ਐਵੇਂ ਇੱਕ ਬਹਾਨਾ ਹੈ ਟਾਈਮ ਪਾਸ ਕਰਨ ਦੇ ਵਾਸਤੇ ਸਰਕਾਰ ਦੁਆਰਾ, ਜਿਹੜਾ ਕਿ ਬਹੁਤ ਚਲਾਕੀ ਦੇ ਨਾਲ ਵਰਤਿਆ ਜਾ ਰਿਹਾ ਹੈ। ਪਰੰਤੂ ਮੁਲਾਜ਼ਮ ਤੇ ਪੈਨਸ਼ਨਰਸ ਇੰਨੇ ਵੀ ਭੋਲੇ ਨਹੀਂ ਹਨ ਕਿ ਉਹਨਾਂ ਨੂੰ ਉਹਨਾਂ ਦੀ ਸਰਕਾਰ ਦੀ ਇਸ ਚਾਲ ਦੀ ਸਮਝ ਨਾ ਆਵੇ, ਪਰੰਤੂ ਮਜਬੂਰ ਹਨ ਤਾਂ ਹੁਣ ਅੱਗੇ ਜੋ ਹੈ ਐਕਸ਼ਨ ਕਰਨ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ। ਛੇਵੇਂ ਪੇ ਕਮਿਸ਼ਨ ਦੀ ਸਿਫਾਰਸ਼ ਦੇ ਮੁਤਾਬਕ ਤੇ ਉਸ ਸਮੇਂ ਕੈਬਨਿਟ ਦੁਆਰਾ ਪਾਸ ਕੀਤੇ FD ਦੁਆਰਾ ਮਨਜ਼ੂਰ ਕੀਤੇ 2.59 ਦੇ ਗੁਣਾਂਕ ਤੇ ਨੋਸ਼ਨਲ ਆਧਾਰ ਤੇ ਤਨਖਾਹ ਸੋਧ ਵਿਧੀ ਰਾਹੀਂ ਪੈਨਸ਼ਨਾਂ ਸੋਧਣ ਲਈ ਵਾਰ-ਵਾਰ ਮੀਟਿੰਗਾਂ ਦਾ ਵਿਚਾਰ ਭਲਾ ਅੜਿੱਕਾ ਹੀ ਹੈ, ਜਦੋਂ ਕਿ 1/1/2016 ਨੂੰ ਡੀਏ 125% ਅਨੁਸਾਰ ਤੇ 15% ਲਾਭ ਨਾਲ ਵੀ 2.59 ਗੁਣਾਂਕ ਦਾ ਫੈਕਟਰ ਹੀ ਬਣਦਾ ਹੈ। ਤੇ ਗੌਰ ਮਤਲਬ ਹੈ ਕਿ ਜੋ ਛੇਵਾਂ ਤਨਖਾਹ ਕਮਿਸ਼ਨ ਹੈ, ਉਸਨੇ ਵੀ ਰਿਕਮੈਂਡ ਕੀਤਾ ਸੀ ਕਿ ਪੈਨਸ਼ਨਰਾਂ ਦੀ ਪੈਨਸ਼ਨ ਜੋ ਹੈ ਉਸ ਨੂੰ 2.59 ਦੇ ਫੈਕਟਰ ਦੇ ਨਾਲ ਸੋਧਿਆ ਜਾਣਾ ਚਾਹੀਦਾ ਹੈ। ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਲਈ ਆਪ ਸਰਕਾਰ ਦੁਆਰਾ ਆਪਣਾ ਜਾਰੀ ਕੀਤਾ ਨੋਟੀਫਿਕੇਸ਼ਨ ਲਾਗੂ ਕਰਨ ਤੋਂ ਭਲਾ ਕਿਉਂ ਪਾਸਾ ਵਟਿਆ ਜਾ ਰਿਹਾ ਹੈ? ਹਾਂਜੀ, ਇਹ ਵੀ ਵਰਣਨਯੋਗ ਗੱਲ ਹੈ ਕਿ ਸਰਕਾਰ ਨੇ ਇੱਕ ਅਧੂਰਾ ਜਿਹਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਪਰੰਤੂ ਉਸ ਦੇ ਕੋਈ ਵੀ ਪ੍ਰੋਸੀਜਰ ਜੋ ਹਨ ਉਹ ਅੱਜ ਤੱਕ ਵੀ ਜਾਰੀ ਨਹੀਂ ਹੋਏ ਤੇ ਇਹ ਮੰਗ ਵੀ ਲਟਕ ਰਹੀ ਹੈ, ਜਿਉਂ ਦੀ ਤਿਉਂ ਹੈ। ਪੈਨਸ਼ਨਰਾਂ ਮੁਲਾਜ਼ਮਾਂ ਦੇ ਛੇਵੇਂ ਪੇ ਕਮਿਸ਼ਨ ਦੇ ਬਕਾਏ ਦੀਆਂ ਲੰਮੀਆਂ ਟਰਮਾਂ ਨੂੰ ਕਿਸ਼ਤਾਂ ਵਿੱਚ ਦੇਣ ਦੇ ਕੀ ਮਾਇਨੇ ਹਨ, ਜਦੋਂ ਕਿ ਚਾਹੀਦਾ ਤੇ ਇਹ ਸੀ ਕਿ ਮਾਨ ਸਰਕਾਰ ਦੀ ਆਪਣੀ ਰਹਿੰਦੀ ਸਮਾਂ ਸੀਮਾ ਦੇ ਅੰਦਰ ਹੀ ਬਕਾਏ ਦੇ ਲਈ ਜ਼ਿੰਮੇਵਾਰੀ ਬਣਦੀ ਹੈ ਤੇ ਇਸ ਨੂੰ ਅਦਾ ਕਰ ਦੇਣਾ ਚਾਹੀਦਾ ਹੈ, ਕਿਉਂਕਿ ਆਉਣ ਵਾਲੀਆਂ ਸਰਕਾਰਾਂ ਜੋ ਹਨ ਉਹਨਾਂ ਉੱਤੇ ਉਹਨਾਂ ਦੇ ਭਰੋਸੇ ਇਹ ਛੱਡ ਦੇਣਾ ਇਹ ਕਿੱਡੀ ਕੁ ਸਮਝਦਾਰੀ ਵਾਲੀ ਗੱਲ ਹੈ।
ਕੱਚੇ ਮੁਲਾਜ਼ਮ ਪੱਕੇ ਕਰਨ, ਠੇਕੇ ਅਤੇ ਆਊਟਸੋਰਸ ਕਾਮੇ ਰੈਗੂਲਰ ਕਰਨ ਲਈ ਵਾਰ-ਵਾਰ ਮੀਟਿੰਗਾਂ ਵਿੱਚ ਬਹਿਸਾਂ ਵਗੈਰਾ ਕਰਕੇ ਪਾਣੀ ਦੇ ਵਿੱਚ ਮਧਾਣੀ ਪਾਉਣ ਦਾ ਕੀ ਫਾਇਦਾ ਹੈ, ਜਦੋਂ ਕੋਈ ਸਾਰਥਕ ਸਿੱਟੇ ਹੀ ਨਹੀਂ ਕੱਢਣੇ। ਯਾਨੀ ਕਿ ਇਹ ਜੋ ਸਿੱਟੇ ਹਨ, ਜਾਣਬੁੱਝ ਕੇ ਹੀ ਸਰਕਾਰ ਕੱਢਣਾ ਹੀ ਨਹੀਂ ਚਾਹੁੰਦੀ, ਜਾਂ ਫਿਰ ਉਸ ਨੂੰ ਜਾਣਬੁੱਝ ਕੇ ਲਟਕਾ ਕੇ ਤੇ ਮੁਲਾਜ਼ਮਾਂ ਪੈਨਸ਼ਨਰਾਂ ਨੂੰ ਇੱਕ ਤਰ੍ਹਾਂ ਦੇ ਨਾਲ ਭਰਮ ਭੁਲੇਖੇ ਭੰਬਲ ਭੂਸੇ ਦੇ ਵਿੱਚ ਹੀ ਪਾ ਕੇ ਸਰਕਾਰ ਰੱਖਣਾ ਚਾਹੁੰਦੀ ਹੈ। ਸੂਬਾ ਪ੍ਰੈਸ ਸਕੱਤਰ ਸੁਲੱਖਣ ਸਿੰਘ ਭਗਤਾ ਭਾਈ ਅਤੇ ਮੋਗਾ ਜ਼ਿਲ੍ਹੇ ਦੇ ਪ੍ਰੈਸ ਸਕੱਤਰ ਗਿਆਨ ਸਿੰਘ ਨੇ ਦੱਸਿਆ ਕਿ 16 ਨਵੰਬਰ ਨੂੰ ਧੂਰੀ ਮਹਾਂ ਰੈਲੀ ਕਰਨ ਲਈ ਜਥੇਬੰਦੀਆਂ ਦੇ ਸਮੂਹ ਜ਼ਿਲ੍ਹੇ, ਹਰੇਕ ਜ਼ਿਲ੍ਹੇ ਤੋਂ ਸਬ ਡਿਵੀਜ਼ਨ ਤੋਂ ਬੱਸਾਂ ਦੇ ਕਾਫਲੇ ਬੰਨ੍ਹ ਕੇ ਧੂਰੀ ਵੱਲ ਰਵਾਨਾ ਹੋਣਗੇ ਤੇ ਆਪਣੀਆਂ ਮੰਗਾਂ ਦੀ ਪ੍ਰਾਪਤੀ ਲਈ ਆਕਾਸ਼ ਗੂੰਜਾਊ ਨਾਅਰਿਆਂ ਦੇ ਨਾਲ ਤੇ ਗੁੱਸੇ ਤੇ ਰੋਹ ਦਾ ਪ੍ਰਗਟਾਵਾ ਕਰਦੇ ਹੋਏ ਪਹੁੰਚਣਗੇ ਤੇ ਗੂੜ੍ਹੀ ਨੀਂਦ ਸੁੱਤੀ ਹੋਈ ਮਾਨ ਸਰਕਾਰ ਨੂੰ ਮੰਗਾਂ ਮੰਨਣ ਲਈ ਮਜਬੂਰ ਕਰਨਗੇ। ਹੁਣ ਜਦੋਂ ਕਿ ਸਰਕਾਰ ਜਾਣਬੁੱਝ ਕੇ ਹੀ ਇਹਨਾਂ ਮਸਲਿਆਂ ਨੂੰ ਲਟਕਾ ਰਹੀ ਹੈ, ਤਾਂ ਫਿਰ ਮੁਲਾਜ਼ਮ ਤੇ ਪੈਨਸ਼ਨਰਸ ਇਹ ਤਾਂ ਹੱਕ ਰੱਖਦੇ ਹੀ ਹਨ ਕਿ ਉਹ ਆਪਣੀ ਆਵਾਜ਼ ਬੁਲੰਦ ਕਰਨ ਦੇ ਵਾਸਤੇ ਵੱਡੀਆਂ ਰੈਲੀਆਂ, ਵੱਡੇ ਮੁਜ਼ਾਹਰੇ ਕਰਕੇ ਇਸ ਕੁੰਭਕਰਨੀ ਸੁੱਤੀ ਪਈ ਨੀਂਦ ਜੋ ਹੈ ਉਸ ਦੇ ਵਿੱਚੋਂ ਸਰਕਾਰ ਨੂੰ ਜਗਾਉਣ ਦਾ ਉਪਰਾਲਾ ਕਰਨ। ਤਾਂ 16 ਨਵੰਬਰ ਨੂੰ ਧੂਰੀ ਵਿੱਚ ਮਹਾਂ ਰੈਲੀ ਜੋ ਹੈ ਕੀਤੀ ਜਾ ਰਹੀ ਹੈ ਤੇ ਉਸ ਦੇ ਵਿੱਚ ਜੋ ਮੁਲਾਜ਼ਮ ਹਨ, ਪੈਨਸ਼ਨਰਸ ਹਨ, ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਣਗੇ। ਇਸ ਗੱਲ ਦੀ ਪੂਰੀ ਪੂਰੀ ਆਸ ਹੈ, ਤਵੱਕੋ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।